ਸੋ ਹੁਣ ਜਲੰਧਰ ਸ਼ਹਿਰ ਦਾ ਜਿਹੜਾ ਇੱਕ ਨਵਾਂ ਕੇਸ ਸਾਹਮਣੇ ਆਇਆ, ਬਹੁਤ ਮਨ ਨੂੰ ਬੜੀ ਠੇਸ ਪਹੁੰਚੀ ਇਹ ਚੀਜ਼ ਸੁਣ ਕੇ ਕਿ ਇੱਕ ਬਜ਼ੁਰਗ ਬੰਦਾ, ਕਹਿੰਦੇ 50-55 ਸਾਲ ਦੇ ਕਰੀਬ, ਉਹ ਵੀ ਅੰਮ੍ਰਿਤ ਛਕਿਆ, ਦਾੜਾ ਰੱਖਿਆ, ਜਿਹਨੂੰ ਇਹ ਕਹਿੰਦੇ ਸਾਡਾ ਦਾੜਾ ਸਾਹਿਬ, ਸਾਡੇ ਦਾੜਾ ਜੀ ਪ੍ਰਕਾਸ਼ ਕੀਤਾ। ਮੈਂ ਤਾਂ ਕਹਿੰਦੀ ਹਾਂ ਵੀ ਮੂੰਹ ਤੇ ਦਾੜਾ ਰੱਖਿਆ, ਪੱਗ ਬੰਨੀ। ਉਹਦੀ ਬੇਟੀ ਦੀ ਸਹੇਲੀ ਘਰ ਆਈ, 12 ਸਾਲ ਦੀ ਉਹ ਬੱਚੀ ਦੀ ਉਮਰ, ਕੁਝ ਨਿਊਜ਼ 'ਚ 13 ਸਾਲ ਦੱਸੀ ਜਾ ਰਹੀ ਪਰ 12 ਹੈ। ਉਸ ਬੱਚੀ ਨਾਲ ਆਪਣੀ ਕਾਮ ਵਾਸਨਾ ਬੁਝਾਈ, ਫਿਰ ਬਾਥਰੂਮ 'ਚ ਜਾ ਕੇ ਉਹਦਾ ਮਰਡਰ ਕਰਤਾ ਤੇ ਉਹਦੀ ਲਾਸ਼ ਬਾਥਰੂਮ 'ਚ ਲੁਕੋ ਦਿੱਤੀ। ਕਿ ਜਦ ਫੈਮਿਲੀ ਨੇ ਕੰਪਲੇਂਟ ਕੀਤੀ ਪੰਜਾਬ ਪੁਲਿਸ ਨੂੰ ਕਿ ਸਾਡੀ ਬੱਚੀ ਲਾਪਤਾ ਹੈ, ਤੇ ਉਹਨਾਂ ਨੇ ਕਿਹਾ ਵੀ ਇਹਦੇ ਘਰ ਗਈ ਸੀ। ਪੁਲਿਸ ਜਾਂਦੀ ਹੈ, ਥੋੜੀ ਗੱਲਬਾਤ ਕਰਦੀ ਹੈ, ਬਾਅਦ ਚ ਉਹਨਾਂ ਨੂੰ ਕਹਿੰਦੀ ਨਹੀਂ ਬੱਚਾ ਤਾਂ ਹੈ ਨਹੀਂ ਉੱਥੇ ਜੀ ਤੁਹਾਡਾ, ਤੁਸੀਂ ਵੇਟ ਕਰੋ ਕਿਤੇ ਹੋਰ ਗਈ ਹੋਣੀ ਹੈ। ਜਦੋਂ ਉਹ CCTV check ਕਰਦੇ ਪਤਾ ਚੱਲਦਾ ਹੈ ਕਿ ਬੱਚੀ ਇਹਦੇ ਘਰ ਅੰਦਰ ਗਈ ਹੈ ਪਰ ਇਸ ਤੋਂ ਬਾਹਰ ਨਹੀਂ। ਸਾਰਾ ਮਹੱਲਾ ਇਕੱਠਾ ਹੋ ਕੇ ਜਦੋਂ ਧਾਵਾ ਬੋਲਦਾ, ਆਪਣੇ ਦਮ ਤੇ ਇਨਵੈਸਟੀਗੇਸ਼ਨ ਕਰਦੇ ਆ ਤਾਂ ਪਤਾ ਚੱਲਦਾ ਹੈ ਬੱਚੀ ਦਾ ਬਾਥਰੂਮ ਦੇ ਵਿੱਚ ਉਹਦੀ ਬਾਡੀ ਪਈ ਹੈ। ਅੱਜ ਪੰਜਾਬ ਬਿਲਕੁਲ ਖਾਮੋਸ਼ ਹੈ, ਸੋਸ਼ਲ ਮੀਡੀਆ ਖਾਮੋਸ਼ ਹੈ। ਉਸ ਖਬਰ ਨੂੰ ਕੋਸ਼ਿਸ਼ ਕੀਤੀ ਹੈ ਦਬਾਉਣ ਦੀ। ਕਿਉਂ? ਕਿਉਂਕਿ ਉਹ ਬੰਦਾ ਪੰਜਾਬੀ ਸੀ। ਤੇ ਜਦ ਭਈਏ ਨੇ ਹਰਕਤ ਕੀਤੀ ਤਾਂ ਕਿੰਨਾ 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 ਮੁੱਦਾ ਉਛਲਿਆ। ਦੇਖੋ, ਜਿਹੜਾ ਬਲਾਤਕਾਰ ਹੈ, ਤੁਸੀਂ ਇਹ ਨਸਲਵਾਦੀ ਨਾ ਕਰੋ ਵੀ ਹਾਂ ਭਈਏ ਕਰਦੇ ਆ। ਹਰ ਕੌਮੀ 'ਚ ਮੁਸਲਮਾਨਾਂ ਤੇ ਬਥੇਰੇ ਕੇਸ ਆ ਬਲਾਤਕਾਰ ਦੇ, ਹਿੰਦੂਆਂ ਤੇ ਬਹੁਤ ਕੇਸ ਆ ਬਲਾਤਕਾਰ ਦੇ, ਬੱਚਿਆਂ ਦੇ ਰੇਪ ਕੇਸ, ਕ੍ਰਿਸਚੀਅਨਸ ਤੇ ਬਹੁਤ ਆ, ਪੰਜਾਬੀਆਂ ਤੇ ਬਹੁਤ ਆ।